ਸਾਰੇ ਇੱਧਰ ਹੋ ਜਾਓ। ਸਵੇਰ ਨੂੰ ਤੁਹਾਡੀ ਸਾਰਿਆਂ ਦੀ CROSS COUNTRY ਹੈ, ਸੋ ਸਾਰੇ ਬੱਚਿਆਂ ਨੇ ਸਾਢੇ ਪੰਜ ਵਜੇ ਸਹੀ ਕੱਲ ਨੂੰ, ਐਤਵਾਰ ਆ ਨਾ, ਕੱਲ ਨੂੰ ਸਵੇਰੇ ਸਵੇਰ ਨੂੰ ਸਾਰਿਆਂ ਨੇ ਪਾਣੀ ਦੀ ਬੋਤਲ ਲੈ ਕੇ, ਆਪਣਾ ਸਾਰਾ ਸਮਾਨ ਲੈ ਕੇ ਗਰਾਊਂਡ ਦੇ ਵਿੱਚ ਪਹੁੰਚਣਾ ਸਾਢੇ ਪੰਜ, ਪੌਣੇ ਛੇ ਇੱਥੋਂ ਰਵਾਨਗੀ ਆ। ਦਸ ਕਿਲੋਮੀਟਰ ਦੀ CROSS COUNTRY ਆ, ਕੋਈ ਬੱਚਾ ਮਿਸ ਨਹੀਂ ਕਰੂਗਾ। ਕਲੀਅਰ?
Yes sir.
ਜਿਹੜਾ ਮਿਸ ਕਰ ਗਿਆ, ਛੋਟਾ ਬੜਾ, ਤੁਹਾਡਾ ਜ਼ਿੰਮੇਵਾਰ ਆਪ ਹੋਊਗਾ ਉਹ। ਠੀਕ ਹੈ? ਦੁਬਾਰਾ ਨਹੀਂ ਕਹਿਣਾ ਮੈਂ। ਓਕੇ, ਗੋ।
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਾਡੇ ਅੱਜ ਬੱਚੇ ਦਸ ਕਿਲੋਮੀਟਰ ਦੀ ਰਨਿੰਗ ਕਰਨ ਚੱਲੇ ਆ। ਸੋ ਮਿਲਦੇ ਆ ਇਹਨਾਂ ਨੂੰ ਅੱਜ ਸਾਰਿਆਂ ਨੂੰ। ਤਿਆਰੀ ਜੋਰਾਂ ਸ਼ੋਰਾਂ ਤੇ ਆ, ਤਾਰਾਂ ਟੱਪੀਆਂ ਜਾ ਰਹੀਆਂ। ਹਾਂ ਵੀ, ਤਿਆਰੀ ਅੱਜ ਪੂਰੀ ਫਿਰ? ਕਿੰਨੇ ਕਿਲੋਮੀਟਰ ਅੱਜ?
ਦਸ ਕਿਲੋਮੀਟਰ।
ਉੱਚੀ ਬੋਲ।
ਦਸ ਕਿਲੋਮੀਟਰ।
ਦਸ ਕਿਲੋਮੀਟਰ। ਰੂਟ ਪਤਾ?
ਹਾਂਜੀ।
ਸ਼ਾਬਾਸ਼। ਅੱਧਿਆਂ ਦੀ ਹਜੇ ਅੱਖਾਂ ਨਹੀਂ ਖੁੱਲੀਆਂ। ਰੰਧਾਵਾ ਸਾਹਿਬ ਹੁਣ ਲੇਟ ਆਏ ਬਹੁਤ ਜ਼ਿਆਦਾ। ਇੱਧਰ ਰਸਤਾ ਆਪਣਾ ਪਤਾ, ਇੱਧਰ ਰੂਟ ਹੈ, ਇੱਧਰ ਰੂਟ ਹੈ ਇੱਧਰ ਦਾ। ਆਜੋ ਫਿਰ, ਇੱਧਰ ਹੀ ਆਉਣਾ ਆਪਾਂ ਨੇ, ਐਂ ਤੁਰੋ। ਚਲੋ ਚਲੋ ਜੀ, ਚਲੋ, ਭੱਜ ਗਏ। ਜਿਹੜਾ ਰੂਟ ਆ ਜੀ ਅੱਜ ਦਾ, ਉਹ ਹੈਗਾ ਇਹ ਰੋਪੜ ਸਰਕਾਰੀ ਕਾਲਜ ਤੋਂ ਚੱਲ ਕੇ ਬੱਚਾ ਚੌਂਕ, ਬੱਚਾ ਚੌਂਕ ਤੋਂ ਚੱਲ ਕੇ ਉਸ ਤੋਂ ਬਾਅਦ ਫਿਰ ਜਿਹੜਾ ਨਹਿਰ ਦੇ ਨਾਲ ਨਾਲ ਰਸਤਾ ਜਾਂਦਾ ਹੈ ਸ਼ਿਵਾਲਿਕ ਸਕੂਲ ਨੂੰ, ਉਹ ਰਸਤੇ ਤੇ ਜਾਣਾ ਆਪਾਂ ਨੇ। ਮੁੰਡੇ ਮਿਹਨਤਾਂ ਬਹੁਤ ਕਰਦੇ, ਕੁੜੀ ਵੀ ਆਈ ਵੀ ਅੱਜ ਇੱਕ ਵਿੱਚ ਆ, ਉਹ ਦੇਖੋ। ਹਾਂਜੀ ਮੁੰਡਿਓ, ਕਿਵੇਂ ਆ, ਫਿੱਟ ਆ ਫਿਰ? ਦਸ ਕਿਲੋਮੀਟਰ ਦੇਖ ਲਓ ਫਿਰ, ਲੱਗ ਲੱਗ ਜੂਗੀ ਕਿ ਨਹੀਂ? ਆਜੋ ਆਜੋ, ਖਿੱਚ ਕੇ ਰੱਖੋ ਕੰਮ।
ਇਹਨਾਂ ਵਿੱਚੋਂ ਇਹ ਦੋ ਕਈ ਬੱਚੇ ਇਦਾਂ ਦੇ ਵੀ ਤਿੰਨ ਤਿੰਨ ਚਾਰ ਚਾਰ ਮਹੀਨੇ ਜਿਹੜੇ ਹੋਏ।
ਨਾਲੇ ਤਾਂ ਕਹਿੰਦੇ ਰੂਟ ਪਤਾ ਸਾਨੂੰ ਸਾਰਾ, ਰੂਟ ਤੁਸੀਂ ਭੁੱਲ ਗਏ। ਨਾਲੇ ਕਹਿੰਦੇ ਰੂਟ ਪਤਾ ਸਾਨੂੰ।
ਉਹੀ ਰੋਡ ਆਪਣਾ ਉਧਰ ਨੂੰ ਗਊਸ਼ਾਲਾ ਵਾਲਾ, ਉਧਰ ਨੂੰ ਜਾਣਾ ਆਪਾਂ ਨੇ। ਆਸ਼ਮੀਤ ਲੱਗਦਾ ਅੱਜ ਕਰੂ ਕੁਛ। ਆਪਾਂ ਉਹਦੇ ਸਕੂਟਰੀ ਪਰ ਨਾਲ ਦੀ ਨਾਲ ਕੋਈ ਬੱਚਾ ਕੋਈ ਇੰਜਰੀ ਉਂਜਰੀ ਹੋ ਜਾਂਦੀ ਬੱਚੇ ਦੇ, ਕੋਈ ਕੁਛ ਹੋ ਜਾਂਦਾ, ਕੋਈ ਛੋਟੇ ਬੱਚੇ ਵੀ ਹੈਗੇ ਇਹਦੇ 'ਚ, ਕੋਈ ਇੰਜਰੀ ਉਂਜਰੀ ਹੋ ਜਾਂਦੀ, ਆਪਾਂ ਉਹ ਕਰਕੇ ਅਸੀਂ ਫਿਰ ਸਕੂਟਰੀ ਚੱਕੀ ਨਾਲ ਦੀ ਨਾਲ ਪਾਣੀ ਦੀ ਬੋਤਲਾਂ ਸਕੂਟਰੀ 'ਚ। ਦਸ ਕਿਲੋਮੀਟਰ ਕਹਿਣਾ ਸੌਖਾ। ਅਸੀਂ ਜਾ ਰਹੇ ਤੇ ਰਸਤੇ 'ਚ ਬੱਚਿਆਂ ਨੂੰ ਲੈ ਕੇ ਇੱਥੇ ਕਹਿੰਦੇ ਕੌਣ ਦਿਖਿਆ, ਕਹਿੰਦੇ ਗੋਪੀ ਆ ਗਿਆ। ਗੋਪੀ ਗੋਪੀ CROSS COUNTRY ਗੋਪੀ ਦਸ ਕਿਲੋਮੀਟਰ।
ਚੱਲੇ ਆ। ਕਿਹੜੀ ਜਗ੍ਹਾ 'ਚ
ਆਓ ਆ ਗਏ ਉਧਰ ਮੂਹਰੇ ਆ ਰਹੇ ਬੱਚੇ ਤੇ।
ਆ ਰਹੇ ਆ?
ਹਾਂ ਆਪਾਂ ਪਹੁੰਚ ਗਏ ਬੱਚਿਆਂ ਕੋਲ। ਆ ਲਓ ਵੀ ਮਾਰੋ ਸ਼ੇਰੋ ਛਾਲਾਂ। ਚਲੋ ਵੀ ਚੱਲੀ ਚਲੋ, ਖਿੱਚ ਕੇ ਰੱਖੋ ਕੰਮ। ਤੁਸੀਂ ਇਹ ਜਜ਼ਬਾ ਦੇਖੋ ਵੀ ਭਾਜੀ ਸਾਡੇ ਨਾਲ ਬੱਚੇ ਦੇ ਫਾਦਰ ਸਾਹਿਬ ਹੈ, ਇਹ ਕਿਤੇ ਵੀ CROSS COUNTRY ਹੋਵੇ, ਮੈਚ ਹੋਵੇ, ਸਾਡੇ ਨਾਲੇ ਹੁੰਦੇ ਜਾਬੀ। ਦੇਖੋ ਇਹਨਾਂ ਵੀ ਇਹਨਾਂ ਦਾ ਬਹੁਤ ਗੇਮ ਨਾਲ ਬਹੁਤ ਪਿਆਰ ਹੈ ਤੇ ਖੁਦ ਆਪ ਹੀ ਐਥਲੀਟ ਰਹੇ ਆ, ਚੰਗੇ ਪਲੇਅਰ ਰਹੇ ਆ। ਇਹਨਾਂ ਦਾ ਬੇਟਾ ਰਨਿੰਗ ਕਰਦਾ, ਕੀਪਰ ਹੈ ਟੀਮ ਦਾ। ਸ਼ਾਬਾਸ਼ ਸ਼ਾਬਾਸ਼, ਲੌਂਗ ਸਟੈਪ ਕਰੋ। ਦੇਖੋ ਕਿੱਥੇ ਲਾਂਗੇ ਤੁਸੀਂ, ਪਿੱਛੇ ਘੁੰਮੀ ਜਾਂਦੇ। ਹਾਂ ਮੁੰਡਾ ਸਾਡਾ ਇੱਕ ਪੈਰ 'ਚ ਪੈਰ ਫਸ ਕੇ ਕਹਿੰਦੇ ਗਿਰ ਗਿਆ ਸੀ। ਹਾਂਜੀ ਸੱਟ ਤਾਂ ਨਹੀਂ ਵੱਜੀ? ਹੈਂ ਰੱਖ ਮਾੜਾ ਸਟੈਪ ਲੰਬਾ ਯਾਰ, ਵੱਜੀ ਤਾਂ ਨਹੀਂ ਸੱਟ? ਕਿ ਮਿਹਨਤਾਂ ਦਾ ਦੌਰ ਹੈ, ਜੇ ਅੱਜ ਮਿਹਨਤ ਕਰੀ ਹੋਊਗੀ ਕੱਲ੍ਹ ਨੂੰ ਤਾਂ ਸਫਲ ਬਣ ਸਕਦੇ ਹਾਂ ਅਸੀਂ, ਤਾਂ ਇੱਕ ਵਧੀਆ ਇਨਸਾਨ ਬਣ ਸਕਦੇ ਹਾਂ, ਵਧੀਆ ਸਪੋਰਟਸਮੈਨ ਬਣ ਸਕਦੇ ਆਪਾਂ। ਸੋ ਪਹੁੰਚ ਚੁੱਕੇ ਆਪਾਂ ਰੋਪੜ ਦੇ ਪੁਲ ਬਾਜ਼ਾਰ, ਪੁਲ ਜਿਹਨੂੰ ਕਹਿ ਦਿੰਦੇ ਆਪਾਂ ਪੁਲ, ਪੁਲ ਬਾਜ਼ਾਰ ਕੋ ਪਹੁੰਚ ਗਏ। ਤੁਹਾਨੂੰ ਇੱਕ ਗੇਮ 'ਚ ਸਭ ਤੋਂ ਚੰਗਾ ਤੇ ਉੱਦਾਂ ਅਨਫਿਟ ਇੱਕ ਪਲੇਅਰ ਦਿਖਾਇਆ ਜਾਊਗਾ ਤੁਹਾਨੂੰ। ਆਹ ਦੇਖੋ ਗੇਮ ਸਭ ਚੰਗੀ ਹੈ, ਹਾਲ ਦੇਖੋ ਇਹਦਾ ਸਭ ਤੋਂ ਪਿੱਛੇ। ਵੈਰੀ ਗੁੱਡ, ਤੇ ਤੋਂ ਆ ਉਮੀਦ ਨਹੀਂ ਸੀ ਮੈਨੂੰ।
ਸ਼ੀਸ਼ਾ ਕਰਦਾ ਦਾ ਸਕੂਟਰੀ ਦਾ ਤੰਗ, ਆਪਾਂ ਨੇ ਚੱਕ ਕੇ ਥੱਲੇ ਹੀ ਰੱਖਦਾ। ਨਿਸ਼ਾਂਤ, ਕਿਵੇਂ ਲੱਗਦਾ?
ਵਧੀਆ।
ਕਰੂੰਗੇ?
ਹਾਂਜੀ।
ਹੈਂ, ਕਰੂੰਗੇ ਪੱਕਾ?
ਹਾਂਜੀ। ਹਾਂਜੀ।
ਖਿੱਚ ਕੇ ਰੱਖ ਪੁੱਤ, ਐ ਨਹੀਂ ਗੱਲ ਬਣਨੀ। ਫੁੱਟਬਾਲ ਫਿਟਨੈਸ ਦੀ ਗੇਮ ਆ ਸ਼ਸ਼ੀ, ਜੇ ਫੁੱਟਬਾਲ ਖੇਡਣੀ ਕਿਸੇ ਫੀਲਡ 'ਚ ਆਉਣਾ ਨਾ ਤਾਂ ਫਿਟਨੈਸ ਜ਼ਰੂਰੀ ਹੈ। ਤਾਂ ਕਹਿੰਦਾ ਤੁਹਾਨੂੰ ਖਿੱਚ ਕੇ ਰੱਖੋ ਮੇਰਾ ਪੁੱਤ। ਤੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ, ਗੁਰਦੁਆਰਾ ਸੁਖਮਨੀ ਸਾਹਿਬ, ਖੁਸ਼ਹਾਲ ਨਗਰ। ਇਹਨੇ ਪਿਛਲੀ CROSS COUNTRY ਤੇ ਨਾ ਬੰਕ ਮਾਰਿਆ ਤਾਂ, ਇਹ ਝੂਠ ਬੋਲ ਕੇ ਆਇਆ ਨਹੀਂ ਤਾਂ ਗਰਾਊਂਡ। ਹਾਲ ਦੇਖੋ ਹੁਣ, ਤੁਰਿਆ ਵੀ ਜਾਂਦਾ ਨਹੀਂ, ਹਾਲ ਦੇਖ ਲਓ ਇਹਦਾ।
ਮੇਰੇ ਗੋਡੇ ਤੇ ਇੰਜਰੀ ਹੋ ਗਈ, ਮੈਂ ਤਾਂ ਗਿਰ ਗਿਆ।
ਗੋਡੇ ਤੇ ਕਹਿੰਦਾ ਇੰਜਰੀ ਹੋਈ ਵੀ ਹੈ ਜੀ ਤੁਹਾਡੇ ਇਹਦੇ ਤੇ। ਜੇ ਕਿਸੇ ਨੂੰ ਵੀਡੀਓ 'ਚ ਦੱਸ ਦਿਓ, ਗੋਡੇ ਦੀ ਇੰਜਰੀ ਦਾ ਇਲਾਜ ਦੱਸ ਦਿਓ ਇਹਨੂੰ। ਮੈਂ ਤਾਂ ਕਰ ਲਿਆ ਸੀ, ਮੇਰੇ ਤੋਂ ਹੋ ਗਿਆ, ਮਤਲਬ ਇਹ ਤੇ ਹੋਣਾ ਵੀ ਨਹੀਂ ਆ। ਜਿਹਨੇ ਗੋਡੇ ਦਾ ਬਹਾਨਾ ਲਾਇਆ ਤਾਂ ਉਹ ਦੇਖੋ, ਉਹ ਜਾਂਦਾ ਖਿੱਚੀ, ਇਹਦਾ ਬਹਾਨੇ ਆ। ਹਾਂਜੀ, ਆਪਾਂ ਥੱਕ ਗਏ ਹੈਂ, ਥੱਕ ਗਏ। ਤੇ ਅਸਮੀਤ ਆ ਰਿਹਾ ਏ ਛੇਵੇਂ ਨੰਬਰ ਤੇ। ਆ ਦੇਖੋ ਛੇਵੇਂ ਨੰਬਰ ਤੇ, ਆਪਣਾ ਨੂੰ ਫਿੱਟ ਦੱਸਦੇ ਆ, ਦੇਖ ਲਓ ਛੇਵੇਂ ਨੰਬਰ ਤੇ ਫਿਰਦੇ ਆ। ਆ ਪਿੱਛੇ ਵਿਚਾਰੇ ਚਾਰ ਪੰਜ ਜਣੇ ਲੱਗੇ ਵੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹਦੇ ਪਿੱਛੇ ਕੋਈ ਨਹੀਂ ਹੈ, ਮੈਂ ਕਹਿੰਦਾ ਕਿਲੋਮੀਟਰ ਤੱਕ ਤਾਂ ਕੋਈ ਨਹੀਂ ਹੋਣਾ ਮਤਲਬ ਦਾ। ਲਓ ਜੀ, ਨਿਸ਼ਾਂਤ ਜੀ ਕਹਿੰਦੇ ਸਰ ਸਾਨੂੰ ਪਲੇਇੰਗ ਨਹੀਂ ਜੀ ਮਿਲਦੀ। ਆਹ ਦੇਖ ਲਓ ਹਾਲ ਰੰਧਾਵੇ ਦਾ, ਆਹ ਦੇਖ ਲਓ ਜੀ ਹਾਲ ਰੰਧਾਵੇ ਦਾ, ਦੇਖ ਲਓ ਹਾਲ। ਆਹ ਦੇਖੋ ਇੰਜਰੀ।
ਇੰਜਰੀ ਹੋਈ ਵੀ ਅੱਗੇ।
ਚੱਲ ਚੱਲ ਹੁਣ ਬਹਾਨੇ ਨਾ ਮਾਰ, ਚੱਲ। ਤੇਰੇ ਨਾਲ ਦੇ ਡੀਏ ਸਕੂਲ ਕ੍ਰਾਸ ਕਰਕੇ ਖਾਲਸਾ ਸਕੂਲ ਦੇ ਅੱਗੇ ਚੱਲ ਗਏ। ਬੇਲਾ ਚੌਂਕ ਵੀ ਮੁੰਡਿਆਂ ਨੇ ਕ੍ਰਾਸ ਕਰ ਲਿਆ, ਬੇਲਾ ਚੌਂਕ ਵੀ ਹੈ ਨਹੀਂ। ਆਹ ਦੇਖ ਲਓ ਬੇਲਾ ਚੌਂਕ, ਤੁਹਾਨੂੰ ਦਿਖਦੇ ਕਿਤੇ? ਮੈਨੂੰ ਤਾਂ ਹਜੇ ਵੀ ਨਹੀਂ ਦਿਖੇ ਕਿਤੇ। ਦਿਖਦੇ ਤੈਨੂੰ ਕਿਤੇ? ਬੇਲਾ ਚੌਂਕ ਕ੍ਰਾਸ ਕਰਕੇ ਉਹ ਦੇਖੋ, ਬੇਲਾ ਚੌਂਕ ਕ੍ਰਾਸ ਕਰਕੇ ਮੁੰਡਿਆਂ ਨੇ ਸਿੰਘ ਸਭਾ ਗੁਰਦੁਆਰੇ ਦੇ ਮੂਹਰੇ ਪਹੁੰਚ ਗਏ। ਉਹ ਸਿੰਘ ਸਭਾ ਗੁਰਦੁਆਰੇ ਦੇ ਮੂਹਰੇ।
ਲਓ ਜੀ, ਆ ਜਾਂਦੇ ਆ ਜੀ, ਦੇਖੋ ਕਿੰਨੀ ਲੰਬੀ ਬਾਟ ਪਾ ਕੇ ਮੁੰਡੇ ਦੇਖ ਲਓ ਇੱਥੇ ਪਹੁੰਚ ਗਏ ਸਿੰਘ ਸਭਾ ਦੇ ਗੁਰਦੁਆਰਾ ਸਾਹਿਬ ਦੇ ਮੂਹਰੇ। ਭਾਜੀ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ ਕਿ ਆਪਾਂ ਗਰਾਊਂਡ ਦੇ ਵਿੱਚ ਜਿਹੜੀ ਸਾਈਡਾਂ ਦੇ ਉੱਤੇ ਆ, ਇਹ ਕਿੰਨੇ ਭਾਜੀ? ਕਿ
ਆਪਾਂ ਪਲਾਂਟੇਸ਼ਨ ਕਰਨੀ ਹੈ, ਉਹ ਬਰਸਾਤ ਦਾ ਟਾਈਮ ਹੈ ਹੁਣ ਹੁਣ ਜਿਹੜੇ ਹੈਗੇ ਪਲ ਵੀ ਜਾਣਗੇ ਉਹ ਬੂਟੇ। ਇਸ ਕਰਕੇ ਆਪਾਂ ਸੌ ਕੁ ਬੂਟਾ ਮੇਰੇ ਖਿਆਲ ਤੋਂ ਲਾ ਦਈਏ ਆਪਾਂ, ਹੈ ਨਾ।
ਹਾਂਜੀ, ਠੀਕ ਆ ਜੀ, ਠੀਕ ਆ ਭਾਜੀ,
ਉਹਨੂੰ ਉਹਨੂੰ ਟਾਈਮ 'ਤੇ ਉਹਨੂੰ ਪਾਣੀ ਪੂਣੀ ਦਿੰਦਾ ਰਹੋ ਤੁਸੀਂ ਬੱਚੇ ਨੂੰ ਕਹਿ ਕੇ, ਅਤੇ ਇਹ ਬਹੁਤ ਜ਼ਰੂਰੀ ਹੈਗਾ ਇਹ।
ਠੀਕ ਹੈ ਜੀ, ਠੀਕ ਆ ਭਾਜੀ, ਠੀਕ ਆ ਜੀ।
ਹਾਂਜੀ।
ਤੇ ਭਾਈ ਨੇ ਬਹੁਤ ਵਧੀਆ ਮੈਸੇਜ ਦਿੱਤਾ। ਭਾਜੀ ਕਹਿੰਦੇ ਵੀ ਆਹ ਗਰਾਊਂਡ ਦੇ ਆਲੇ ਦੁਆਲੇ ਬਹੁਤ ਹੈਗੇ ਬੂਟੇ ਵੈਸੇ ਵੀ, ਤੇ ਆਪਾਂ ਹੋਰ ਸੌ ਦੋ ਸੌ ਬੂਟਾ ਇੱਥੇ ਲਾਉਣਾ ਹੀ ਲਾਉਣਾ ਹੋਰ। ਸੋ ਆਜੋ ਆਪਾਂ ਚੱਲੀਏ ਉੱਧਰ ਨੂੰ। ਹਜੇ ਤੁਰੇ ਤਿੰਨ ਚਾਰ ਹੋਰ ਆ ਰਹੇ ਆ। ਆ ਦੇਖੋ,
ਇਹ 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 ਮਕਰਾ ਪੰਥੀ ਵਾਲੇ ਜਿਹੜੇ ਵਿੱਚ ਨੂੰ ਸਲੋ ਹੋਏ ਆ।
ਪਿੱਛੇ ਰਹਿਣ ਦਾ ਕਾਰਨ ਦੱਸ ਦਿਓ ਮਾੜਾ ਜਿਹਾ, ਪਿੱਛੇ ਰਹਿਣ ਦਾ। ਤੂੰ ਤਾਂ ਸੀਨੀਅਰ ਟੀਮ 'ਚ ਖੇਡਦਾ ਨਾ, ਹਨਾ? ਆਇਓ ਦੋ ਇੱਥੇ ਨੂੰ, ਖੜਾ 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 ਖੜਾ। ਤੂੰ ਸੀਨੀਅਰ ਟੀਮ 'ਚ ਖੇਡਦਾ ਨਾ ਤੂੰ? ਤੇ ਪੁੱਤ ਪਿੱਛੇ ਕਾਹਤੇ ਅਨਫਿਟ ਇੰਨਾ ਕਾਹਤੇ ਆ? ਹੈਂ, ਅਨਫਿਟ ਕਾਹਤੇ ਇੰਨੇ ਤੁਸੀਂ? ਤੂੰ ਤਾਂ ਪੁੱਤ ਨਵਾਂ ਆਇਆ, ਚੱਲ ਕੋਈ ਗੱਲ ਨਹੀਂ। ਤੇ ਤੁਸੀਂ ਅਨਫਿਟ ਕਾਹਤੇ ਇੰਨੇ?
ਜੀ ਸੱਟ ਲੱਗੀ।
ਮੰਨਿਆ ਤੇਰੇ ਸੱਟ ਵੱਜੀ, ਛੋਟਾ ਤੂੰ, ਕੋਈ ਗੱਲ ਨਹੀਂ, ਤੈਨੂੰ ਮਾਫ ਆ, ਨਵਾਂ ਤੂੰ। ਤੁਸੀਂ ਤਾਂ ਪੁਰਾਣੇ ਆ, ਸਿੱਧਾ ਖੜਾ ਹੋ। ਤੂੰ ਤਾਂ ਪੁੱਤ ਪੁਰਾਣਾ ਹੈ ਨਾ, ਕਦੀ ਲਾਈ ਹੋਊਗੀ ਤਾਂ ਹੀ ਪਤਾ ਲੱਗੂ ਯਾਰ। ਹੱਦ ਕਰੀ ਇਹਨਾਂ ਤੋਂ, ਜੇ ਲਾਉਣੀ ਗਰਾਊਂਡ ਆਉਣੀ ਨਹੀਂ ਹੈ, ਆਹੀ ਹਾਲ ਹੋਣੇ ਆ। ਹਾਂਜੀ, ਆਪਾਂ ਬਹੁਤ ਵਧੀਆ, ਕੋਈ ਗੱਲ ਨਹੀਂ ਪੁੱਤ। ਪਹਿਲੀ ਲਾਈ ਆ ਤੁਸੀਂ CROSS COUNTRY, ਤੁਹਾਡੀ ਦੂਜੀ ਹੈ ਨਾ। ਤੇਰਾ ਫਾਦਰ ਸਾਹਿਬ ਤੇਰੇ ਨਾਲ ਭੱਜ ਰਹੇ ਤੇ ਸ਼ਰਮ ਕਰ ਲੈ ਮਾੜਾ, ਤੂੰ ਤਾਂ ਫਿੱਟ ਹੋ ਜਾ। ਤੇਰੇ ਨਾਲ ਚੰਗੇ ਤਾਂ ਉਹ ਫਿੱਟ ਆ, ਅੱਧਾ ਰਸਤਾ ਉਹਨਾਂ ਨੇ ਭੱਜ ਕੇ ਆਪ ਤੈਅ ਕਰਤਾ, ਤੇਰੇ ਬਾਂਹ ਫੜ ਕੇ ਭਜਾਇਆ ਉਹਨਾਂ ਨੇ ਤੈਨੂੰ, ਹਨਾ? ਭਜਾਇਆ ਕਿ ਨਹੀਂ? ਹਾਂਜੀ ਨੂਰ ਜੀ, ਜਿਹੜੀ ਫੁੱਟਬਾਲ ਗੇਮ ਆ, ਫਿਟਨੈਸ ਦੀ ਗੇਮ ਆ, ਜ਼ੀਰੋ ਤਾਂ ਉਹ ਸਿੱਖ ਲਓ ਕੁਛ ਉਹਨਾਂ ਤੋਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਕਿ ਬੱਚਿਆਂ ਨੇ ਦਸ ਕਿਲੋਮੀਟਰ ਦੀ ਰਨਿੰਗ ਹੈ ਜਿਹੜੀ ਉਹ ਕੰਪਲੀਟ ਕੀਤੀ ਹੈ। ਕੁਛ ਕੁ ਕਮੀਆਂ ਰਹਿੰਦੀਆਂ ਬੱਚਿਆਂ 'ਚ ਅਜੇ, ਕੁਛ ਕੁ ਬੱਚੇ ਅਨਫਿੱਟ, ਬਹੁਤ ਬੱਚੇ ਅਨਫਿੱਟ ਵੀ ਹੈ। ਤਾਂ ਅਸੀਂ ਅੱਗੇ ਤੋਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਬੱਚੇ ਅਨਫਿੱਟ ਹੈ ਉਹਨਾਂ ਨੂੰ ਆਪਾਂ ਜਲਦੀ ਫਿਟਨੈਸ 'ਚ ਲੈ ਕੇ ਆਈਏ। ਸੋ ਸਾਰੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਜਿਹੜਾ ਅੱਜ ਦਾ ਬਲੌਗ ਹੈ CROSS COUNTRY ਦਾ ਦਸ ਕਿਲੋਮੀਟਰ ਦਾ ਕਿਵੇਂ ਲੱਗਿਆ ਸਾਰਿਆਂ ਨੂੰ। ਧੰਨਵਾਦ ਜੀ। ਕਰ ਲਾ ਕੂਲ ਡਾਊਨ, ਕਰ ਲਓ, ਕਰ ਲਓ, ਚਲੋ।